ਪੁਲਿਸ ਮੁਲਾਜ਼ਮ ਦੇ ਦੁਆਰਾ ਇੱਕ ਸਿੱਖ ਨੌਜਵਾਨ ਦੀ ਦਸਤਾਰ ਉਤਾਰ ਦਿੱਤੀ। ਜੋ ਨਰੇਸ਼ ਕੁਮਾਰ ਸੀ, ਜਿਸ ਨੇ ਸਿੱਖ ਨੌਜਵਾਨ ਦੀ ਪੱਗ ਉਤਾਰੀ ਸੀ, ਨੌਜਵਾਨਾਂ ਨੇ ਧੱਕਾ ਮੁੱਕੀ ਕਰੀ ਸੀ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਜੇ ਅੱਜ ਸਿੱਖਾਂ ਤੇ ਅਤਿਆਚਾਰ ਹੋ ਸਕਦਾ ਹੈ ਤਾਂ ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ ਹੈ। ਤਾਂ ਅਸੀਂ ਪੁਲਿਸ ਪ੍ਰਸ਼ਾਸਨ ਦਾ, ਜਿੰਨੇ ਵੀ ਇੱਥੋਂ ਦੇ ਸਥਾਨੀ ਸਮਾਜ ਸੇਵੀ ਬਾਈ ਨੇ, ਨੌਜਵਾਨ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਸਾਰੇ ਲੋਕਾਂ ਦੀ ਇੱਕ ਵੱਡੀ ਜਿੱਤ ਹੈ ਕਿ ਜਿਹੜਾ ਪੁਲਿਸ ਮੁਲਾਜ਼ਮ ਅੱਜ ਆਪਦੇ ਪੱਦ ਦੇ ਨਸ਼ੇ ਦੇ ਵਿੱਚ ਚੂਰ ਸੀ, ਉਸ ਨੂੰ ਸਸਪੈਂਡ ਕਰਾ ਦਿੱਤੇ ਗਏ। ਬਹੁਤ ਵੱਡੀ ਜਿੱਤ ਹੈ।
ਪੁਲਿਸ ਨੇ ਧੱਕਾ ਕੀਤਾ। ਆ ਮੁੰਡੇ ਦੀ ਪੱਗ ਲਾਹੀ ਤੇ ਪਟਕਾ ਬਣਾਇਆ। ਆਜੋ ਸਾਰੇ ਆਜੋ। ਅਸੀਂ ਚੰਡੀਗੜ੍ਹ ਪੁਲਿਸ ਨੂੰ ਗ੍ਰਿਫਤਾਰੀ ਦੇਵਾਂਗੇ। ਅਸੀਂ ਚੰਡੀਗੜ੍ਹ ਪੁਲਿਸ ਨੂੰ ਗ੍ਰਿਫਤਾਰੀ ਦੇ। ਆਜੋ, ਆਜੋ।
ਆ ਗਏ, ਆ ਗਏ।
ਬਈ ਇਹ ਉਹ ਨੌਜਵਾਨ ਹੈ ਜਿਹੜੇ ਨਾਲ ਇਮੀਗ੍ਰੇਸ਼ਨ ਵਾਲਿਆਂ ਨੇ ਠੱਗੀਆਂ ਕਰੀਆਂ। ਅਸੀਂ ਠੱਗੇ ਹੋਏ ਲੋਕ, ਪੁਲਿਸ ਸਾਡੀ ਨਹੀਂ ਮਦਦ ਕਰ ਰਹੀ। ਸਾਡੀ ਸੁਣਨ ਦੀ ਬਜਾਏ ਸਾਨੂੰ ਕੁੱਟਿਆ ਗਿਆ। ਸਾਡੇ ਮੁੰਡਿਆਂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ। ਸਾਡੇ ਮੁੰਡਿਆਂ ਦੀਆਂ ਪੱਗਾਂ ਲਾਹ ਦਿੱਤੀਆਂ।
ਭਾਈ, ਗੱਡੀਆਂ ਖੜੀ ਰਹਿਣ ਦਿਓ ਇੱਥੇ ਹੀ ਅੰਦਰ।
ਭਾਈ ਵੜੋ। ਆ ਸਿੱਖ ਨੌਜਵਾਨ ਦੀ ਪੱਗ ਲਾਹੀ ਗਈ, ਥੱਪੜ ਮਾਰੇ ਗਏ, ਪਰ ਪੁਲਿਸ ਨੇ ਜਿਹੜੇ ਦੋਸ਼ੀ ਸੀਗੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ। ਜਿਹੜੇ ਪੈਸੇ ਉਹਨਾਂ ਨੂੰ ਲਿਆਓ। ਅਮੀਰ ਖਾਨੇ ਬਾਈ। ਉਹ ਕਿੱਥੇ ਦੂਜੇ ਬੰਦੇ? ਆ ਗਏ। ਬੜੋ, ਬੜੋ। ਅਸੀਂ ਥਾਣੇ ਚ ਜਾਣਾ ਨਾ। ਭਾਈ, ਅਸੀਂ ਭਰਤਾ ਟਰੱਕ, ਗ੍ਰਿਫਤਾਰੀਆਂ ਦੇਵਾਂਗੇ। ਪੁਲਿਸ ਤੋਂ ਨਹੀਂ ਡਰਾਂਗੇ, ਪੁਲਿਸ ਤੋਂ ਕਦੇ ਨਹੀਂ ਡਰਾਂਗੇ। ਜ਼ੁਲਮ ਦੇ ਖਿਲਾਫ।
ਮੁਹਿੰਮ ਜਾਰੀ ਇਮੀਗ੍ਰੇਸ਼ਨ ਦੇ ਖਿਲਾਫ, ਤੇ ਉਸ ਦੇ ਤਹਿਤ ਆਪਾਂ ਜਦੋਂ ਅੱਜ ਕੈਨ ਵੀਜ਼ਾ 'ਚ ਗਏ ਤੇ ਪੁਲਿਸ ਮੁਲਾਜ਼ਮ ਦੇ ਦੁਆਰਾ ਇੱਕ ਸਿੱਖ ਨੌਜਵਾਨ ਦੀ ਦਸਤਾਰ ਉਤਾਰ ਦਿੱਤੀ ਗਈ ਸੀ। ਤੇ ਉਸ ਤੋਂ ਬਾਅਦ ਜੋ ਚੰਡੀਗੜ੍ਹ ਦੇ ਸਥਾਨੀ ਸਮਾਜ ਸੇਵਕ ਬਾਈ Damanpreet Singh ji ਹੈ, ਬਾਠ ਸਾਹਿਬ ਬਾਈ ਹੈ, ਕਿਰਪਾਲ ਸਿੰਘ ਜੀ, ਜੋ ਹੋਰ ਵੀ ਜਿੰਨੀਆਂ ਵੀ ਇੱਥੋਂ ਦੀਆਂ ਕਾਫੀ ਸੰਸਥਾਵਾਂ ਸੀ, ਨਿਹੰਗ ਸਿੰਘ ਜੀ ਸੀ, ਉਹ ਵੀ ਇੱਥੇ ਆਏ, ਉਹ ਇਹ ਨੌਜਵਾਨਾਂ ਦੇ ਨਾਲ ਖੜੇ ਤੇ ਉਹਨਾਂ ਸਾਰਿਆਂ ਦੇ ਏਕਤਾ ਦੇ ਕਾਰਨ ਜੋ ਨਰੇਸ਼ ਕੁਮਾਰ ਸੀ, ਜਿਸ ਨੇ ਸਿੱਖ ਨੌਜਵਾਨ ਦੀ ਪੱਗ ਉਤਾਰੀ ਸੀ, ਨੌਜਵਾਨਾਂ ਨਾਲ ਧੱਕਾ ਮੁੱਕੀ ਕਰੀ ਸੀ, ਉਸ ਨੂੰ ਸਸਪੈਂਡ ਕਰ ਦਿੱਤਾ ਗਿਆ। ਉਸ ਦੇ ਲਈ ਅਸੀਂ ਸਾਰੇ ਵੀਰਾਂ ਦਾ, ਨੌਜਵਾਨਾਂ ਦਾ, ਪੁਲਿਸ ਪ੍ਰਸ਼ਾਸਨ ਦੇ ਜੋ DYSP, SHO ਸਾਹਿਬ ਹੈ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਨੌਜਵਾਨਾਂ ਦੀਆਂ ਭਾਵਨਾ ਨੂੰ, ਸਿੱਖ ਧਰਮ ਦੀਆਂ ਭਾਵਨਾ ਨੂੰ ਤੇ ਸਰਬ ਧਰਮਾਂ ਦੀਆਂ ਭਾਵਨਾ ਨੂੰ ਧਿਆਨ 'ਚ ਰੱਖਿਆ ਕਿ ਜੇ ਅੱਜ ਸਿੱਖਾਂ ਤੇ ਅਤਿਆਚਾਰ ਹੋ ਸਕਦਾ ਤਾਂ ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ। ਤਾਂ ਅਸੀਂ ਪੁਲਿਸ ਪ੍ਰਸ਼ਾਸਨ ਦਾ, ਜਿੰਨੇ ਵੀ ਇੱਥੋਂ ਦੇ ਸਥਾਨੀ ਸਮਾਜ ਸੇਵੀ ਬਾਈ ਨੇ, ਨੌਜਵਾਨ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਸਾਰੇ ਲੋਕਾਂ ਦੀ ਇੱਕ ਵੱਡੀ ਜਿੱਤ ਹੈ ਕਿ ਜਿਹੜਾ ਪੁਲਿਸ ਮੁਲਾਜ਼ਮ ਅੱਜ ਆਪਦੇ ਪੱਦ ਦੇ ਨਸ਼ੇ ਦੇ ਵਿੱਚ ਚੂਰ ਸੀ, ਉਸ ਨੂੰ ਸਸਪੈਂਡ ਕਰਾ ਦਿੱਤੇ ਗਏ। ਬਹੁਤ ਵੱਡੀ ਜਿੱਤ ਹੈ ਇਹ, ਤੁਹਾਡੀ ਸਾਰਿਆਂ ਦੀ ਬਾਈ ਜਿੱਤ ਹੈ। ਤੁਹਾਡਾ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ।
Thank you ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।